ਪਾਣੀ ਜਾਂ ਮਹਾਸਾਗਰੀ ਪਾਣੀ ਹੋ ਗਿਆ। ਪਾਣੀ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਕਿ ਘਰੇਲੂ ਵਰਤੋਂ। ਮਨੁੱਖ ਦੀ ਰੋਜ਼ਾਨਾ ਘਰੇਲੂ ਜ਼ਿੰਦਗੀ ਪਾਣੀ ਤੋਂ ਬਿਨਾਂ ਤਾਂ ਨਕਾਰਾ ਹੋ ਜਾਵੇਗੀ, ਕਿਉਂਕਿ ਇਸ ਦੇ ਨਾਲ ਬਹੁਤ ਤਰ੍ਹਾਂ ਦੇ ਕੰਮ ਕੀਤੇ ਜਾਂਦੇ ਹਨ। ਇਸ ਤਰ੍ਹਾਂ ਹੀ ਖੇਤੀਬਾੜੀ। ਅੱਜ ਦੀ ਖੇਤੀਬਾੜੀ ਸਿੰਚਾਈ ਤੇ ਨਿਰਭਰ ਕਰਦੀ ਹੈ। ਵੱਧ ਝਾੜ ਦੇਣ ਵਾਲੀਆਂ ਫਸਲਾਂ ਨਿਸ਼ਚਿਤ ਸਮੇਂ ਤੋਂ ਬਾਅਦ ਪਾਣੀ ਦੀ ਮੰਗ ਕਰਦੀਆਂ ਹਨ। ਫਸਲਾਂ ਤੋਂ ਬਾਅਦ ਬਿਨਾਂ ਡੇਅਰੀ ਧੰਦਾ, ਮੱਛੀ ਪਾਲਣਾ, ਸੂਰ ਪਾਲਣਾ ਆਦਿ ਪਾਣੀ ਦੀ ਵਰਤੋਂ ਤੋਂ ਬਿਨਾਂ ਅਸਫਲ ਹੈ। ਉਦਯੋਗਾਂ, ਵੱਡੇ ਵੱਡੇ ਉਦਯੋਗਾਂ ਜਿਵੇਂ ਲੋਹਾਂ ਦੀ ਇਸਪਾਤ, ਐਲੂਮੀਨੀਅਮ, ਕੱਪੜਾ, ਥਰਮਲ ਪਲਾਂਟ, ਕਾਗਜ਼। ਪਾਣੀ ਪ੍ਰਦੂਸ਼ਣ ਦੇ ਕਾਰਨ ਜਿਵੇਂ ਕਿ ਸੀਵਰੇਜ, ਵਰਤਿਆ ਹੋਇਆ ਘਰੇਲੂ ਪਾਣੀ ਆਦਿ ਕਿਸੇ ਦਰਿਆ, ਨਦੀ ਜਾਂ ਡਰੇਨ ਵਿੱਚ ਮਿਲਾ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਇਹ ਪਾਣੀ ਵਰਤਣਯੋਗ ਨਹੀਂ ਰਹਿੰਦਾ। ਇਸ ਦੇ ਉਲਟ ਅਸੀਂ ਫਿਲਟਰੇਸ਼ਨ ਮੈਥਡ ਦੇ ਨਾਲ ਇਸ ਨੂੰ ਪੀਣ ਯੋਗ ਬਣਾ ਸਕਦੇ ਹਾਂ। ਉਸ ਤੋਂ ਬਾਅਦ ਰਸਾਇਣਿਕ ਖਾਦਾਂ ਤੇ ਕੀਟਨਾਸ਼ਕ ਦਵਾਈਆਂ। ਫਸਲਾਂ ਦੇ ਵੱਧ ਝਾੜ ਲੈਣ ਲਈ ਕਿਸਾਨ ਰਸਾਇਣਿਕ ਖਾਦਾਂ ਤੇ ਕੀਟਨਾਸ਼ਕ ਦਵਾਈਆਂ ਦੀ ਵਰਤੋਂ ਕਰਦੇ ਹਨ, ਪਰੰਤੂ ਇਹਨਾਂ ਦਾ ਅਸਰ ਵਰਖਾ ਦੇ ਪਾਣੀ ਨਾਲ ਮਿਲ ਕੇ ਦੂਰ ਦੁਰਾਡੇ ਪਹੁੰਚ ਜਾਂਦਾ ਹੈ। ਮੂਰਤੀਆਂ ਦੀ ਵਿਸਰਜਨਾ। ਇਸ ਤੋਂ ਬਿਨਾਂ ਧਾਰਮਿਕ ਕਰਮ ਕਾਂਡ ਲਈ ਕੋਈ ਨਾ ਕੋਈ ਵਸਤੂ ਜਲ ਪ੍ਰਵਾਹ ਕਰਨੀ ਜਾਂ ਵਿਸ਼ੇਸ਼ ਤਿਉਹਾਰ ਤੇ ਮੂਰਤੀਆਂ ਵਿਸਰਜਨ।
ਨਾਮ ਵੀ ਲਿਖਿਆ ਹੋਇਆ ਬੱਚੇ ਦੇ।
ਚਿੱਟਾ ਵੇਚਣ ਜਾਂ ਝਗੜਿਆਂ ਵਿੱਚ ਮਾਰੇ ਜਾਣ ਦੀ ਖ਼ਬਰ ਆਈ ਹੀ ਰਹਿੰਦੀ ਹੈ। ਨਸ਼ਾ ਕਰਨ ਵਾਲਿਆਂ ਨੂੰ ਭਲੀ ਭਾਂਤੀ ਇਹ ਪਤਾ ਹੀ ਹੁੰਦਾ ਹੈ ਕਿ ਨਸ਼ਾ ਸਾਡੀ ਸਿਹਤ ਲਈ ਬਹੁਤ ਹੀ ਜ਼ਰੂਰੀ ਹੈ, ਪਰ ਫਿਰ ਵੀ ਉਹ ਨਸ਼ਾ ਕਰਦੇ ਸਨ, ਕਿਉਂਕਿ ਉਹ ਨਸ਼ੇ ਵਿੱਚ ਡੁੱਬੇ ਰਹਿੰਦੇ ਸਨ। ਪੰਜਾਬ ਵਿੱਚ ਨਸ਼ਾ ਅਤੇ ਨਸ਼ਾ ਕਰਨ ਵਾਲਿਆਂ ਦੀ ਗਿਣਤੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਸਾਡੇ ਦੇਸ਼ ਵਿੱਚ 21 ਕਰੋੜ ਲੋਕ ਨਸ਼ੇ ਦੇ ਆਦੀ ਹੋ ਗਏ ਹਨ ਅਤੇ ਸਾਡੇ ਦੇਸ਼ ਵਿੱਚ 80% ਨੌਜਵਾਨ ਨਸ਼ੇ ਵਿੱਚ ਲੱਗੇ ਹੋਏ ਹਨ। ਸਕੂਲਾਂ ਕਾਲਜਾਂ ਦੇ ਵਿਦਿਆਰਥੀ ਜਿਹੜੇ ਹੋਸਟਲਾਂ ਵਿੱਚ ਰਹਿੰਦੇ ਹਨ, ਉਹ ਇੱਕ ਦੂਜੇ ਦੀ ਦੇਖਾ ਦੇਖੀ ਨਾਲ ਨਸ਼ਿਆਂ ਵਿੱਚ ਲੱਗ ਰਹੇ ਹਨ ਅਤੇ ਆਪਣੇ ਮਾਤਾ ਪਿਤਾ ਤੋਂ ਦੂਰ ਰਹਿਣ ਕਾਰਨ ਉਹ ਆਪਣੀ ਮਨਮਰਜ਼ੀ ਕਰਦੇ ਹਨ ਅਤੇ ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ ਕਿ ਉਹ ਕਿੰਨੀ ਵੱਡੀ ਗੁੰਝਲਦਾਰ ਵਿੱਚ ਫਸ ਰਹੇ ਹਨ। ਬੁਰਾਈ ਤੋਂ ਪਰਹੇਜ਼ ਵੀ ਨਹੀਂ ਕਰਦੇ। ਸਾਡੇ ਦੇਸ਼ ਵਿੱਚ ਬੇਰੁਜ਼ਗਾਰੀ ਇੰਨੀ ਹੈ ਕਿ ਨੌਜਵਾਨ ਕੰਮ ਨਾ ਮਿਲਣ ਕਰਕੇ ਨਸ਼ੇ ਦੀ ਸਪਲਾਈ ਦਾ ਕੰਮ ਕਰਨ ਲੱਗਦੇ ਹਨ। ਕਈ ਨੌਜਵਾਨ ਪੜ੍ਹਨ ਲਿਖਣ ਕਰਕੇ ਇਸ ਦਾ ਸ਼ਿਕਾਰ ਹੋ ਜਾਂਦੇ ਹਨ। ਨਸ਼ੇ ਕਰਨ ਵਾਲੇ ਆਪਣੇ ਸਰੀਰ ਦਾ ਨਾਸ ਤਾਂ ਕਰਦੇ ਹੀ ਹਨ, ਉਹ ਆਪਣੇ ਮਾਪਿਆਂ ਅਤੇ ਬੱਚਿਆਂ ਦੀ ਜ਼ਿੰਦਗੀ ਵੀ ਬਰਬਾਦ ਕਰਦੇ ਹਨ। ਆਮ ਨਸ਼ੇੜੀ ਨਸ਼ੇ ਦੀ ਤੋੜ ਪੂਰੀ ਕਰਨ ਲਈ ਆਪਣੀ ਜਾਇਦਾਦ, ਆਪਣੇ ਘਰ ਦਾ ਸਮਾਨ, ਜਦਕਿ ਆਪਣੀ ਮਾਂ ਦੇ ਗਹਿਣੇ ਤੱਕ ਵੀ ਵੇਚ ਦਿੰਦੇ ਹਨ, ਜਿਸ ਕਾਰਨ ਉਹ ਆਪਣੀ ਮਾਪਿਆਂ ਦੀ ਜ਼ਿੰਦਗੀ ਵੀ ਖਰਾਬ ਕਰਦੇ ਹਨ। ਨਸ਼ੇ ਕਰਨ ਵਾਲੇ ਵਿਅਕਤੀ ਬਹੁਤ ਬਿਮਾਰੀਆਂ ਨੂੰ ਸੱਦਾ ਦਿੰਦੇ ਹਨ। ਤੰਬਾਕੂ ਖਾਣ ਨਾਲ ਮੂੰਹ ਦਾ ਕੈਂਸਰ ਅਤੇ ਸਿਗਰਟ ਪੀਣ ਨਾਲ, ਬੀੜੀ ਪੀਣ ਦਾ ਫੇਫੜਿਆਂ ਦਾ ਕੈਂਸਰ ਹੋ ਜਾਂਦਾ ਹੈ। ਸ਼ਰਾਬ ਪੀਣ ਨਾਲ ਜਿਗਰ, ਗੁਰਦੇ ਖਰਾਬ ਹੁੰਦੇ ਹਨ। ਚਿੱਟਾ ਅਤੇ ਟੀਕੇ ਲਗਾਉਣ ਨਾਲ ਏਡਜ਼ ਵਰਗੇ ਰੋਗ ਹੁੰਦੇ ਹਨ। ਸਰਕਾਰ ਨਸ਼ੇ ਖਤਮ ਕਰਨ ਦਾ ਯਤਨ ਤਾਂ ਕਰ ਰਹੀ ਹੈ, ਪਰ ਇਸ ਦੇ ਬਾਵਜੂਦ ਵੀ ਨਸ਼ੇ ਦੀ ਸਮਗਲਿੰਗ ਨੂੰ ਠੱਲ੍ਹ ਨਹੀਂ ਕੀਤਾ ਜਾ ਰਿਹਾ। ਨਸ਼ਿਆਂ ਦਾ ਕਾਰੋਬਾਰ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਅੰਤ ਵਿੱਚ ਮੈਂ ਇਹੀ ਕਹਾਂਗੀ ਕਿ ਨਸ਼ੇ ਦੀ ਵਰਤੋਂ ਘੱਟ ਕਰਨ ਲਈ ਨਸ਼ਾ ਮਿਲਣਾ ਹੀ ਔਖਾ ਹੋ ਜਾਵੇ ਜਾਂ ਨਸ਼ੇ ਨੂੰ ਵੇਚਣਾ ਹੀ ਬੰਦ ਹੋ ਜਾਵੇ ਅਤੇ ਨਸ਼ੇੜੀਆਂ ਨੂੰ ਨਸ਼ਾ ਮਿਲਣਾ ਔਖਾ ਹੋ ਜਾਵੇ। ਧੰਨਵਾਦ।
ਨਾਮ ਹੈ ਪਾਣੀ ਦੀ ਮਹਾਨਤਾ ਤੇ ਸੰਭਾਲ। ਜਾਣ ਪਛਾਣ ਲਈ ਬੋਲਣ ਨੂੰ ਬਹੁਤ ਕੁਝ ਹੈ, ਪਰ ਸਮਾਂ ਘੱਟ ਹੋਣ ਕਰਕੇ ਮੈਂ ਆਪ ਸਭ ਨੂੰ ਇਸ ਬਾਰੇ ਜਾਣੂ ਕਰਾਉਣਾ ਚਾਹੁੰਦਾ ਹਾਂ। ਮਨੁੱਖੀ ਜੀਵਨ ਲਈ ਹਵਾ ਤੋਂ ਬਾਅਦ ਪਾਣੀ ਦੀ
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਜਪਜੀਤ ਕੌਰ ਹੈ। ਮੈਂ ਅੱਜ ਤੁਹਾਡੇ ਸਾਹਮਣੇ ਨਸ਼ਾ ਇੱਕ ਲਾਹਨਤ ਹੈ, ਇਸ ਤੇ ਕੁਝ ਗੱਲਾਂ ਸਾਂਝੀਆਂ ਕਰਨਾ ਚਾਹੁੰਦੀ ਹਾਂ। ਨਸ਼ੀਲੇ ਪਦਾਰਥਾਂ ਦੀ ਮਨੁੱਖ ਦੁਆਰਾ ਵਰਤੋਂ ਕਰਨਾ ਨਸ਼ਾ ਕਰਨਾ ਅਖਵਾਉਂਦਾ ਹੈ। ਇਹਨਾਂ ਪਦਾਰਥਾਂ ਦੇ ਸੇਵਨ ਨਾਲ ਮਨੁੱਖ ਦਾ ਨਾੜੀ ਤੰਤਰ ਪ੍ਰਭਾਵਿਤ ਹੁੰਦਾ ਹੈ। ਉਹ ਕੁਝ ਸਮੇਂ ਲਈ ਆਨੰਦ ਮਹਿਸੂਸ ਕਰਦਾ ਹੈ, ਪਰ ਨਸ਼ਾ ਉਤਰ ਜਾਣ ਪਿੱਛੋਂ ਉਸ ਨੂੰ ਫੇਰ ਨਸ਼ੀਲੇ ਪਦਾਰਥਾਂ ਦੀ ਲੋੜ ਮਹਿਸੂਸ ਹੁੰਦੀ ਹੈ। ਇਉਂ ਮਨੁੱਖ ਨਸ਼ਿਆਂ ਦਾ ਆਦੀ ਹੋ ਜਾਂਦਾ ਹੈ ਅਤੇ ਨਸ਼ੇ ਤੋਂ ਬਿਨਾਂ ਉਸ ਦਾ ਗੁਜ਼ਾਰਾ ਮੁਸ਼ਕਿਲ ਹੋ ਜਾਂਦਾ ਹੈ। ਨਸ਼ੀਲੇ ਪਦਾਰਥਾਂ ਦੇ ਵੱਡੀ ਮਾਤਰਾ ਵਿੱਚ ਫੜੇ ਜਾਣ ਦੀਆਂ ਖਬਰਾਂ ਅਸੀਂ ਰੋਜ਼ ਪੜ੍ਹਦੇ ਅਤੇ ਸੁਣਦੇ ਹਾਂ। ਇਹਨਾਂ ਪਦਾਰਥਾਂ ਦੀ ਕੀਮਤ ਵੀ ਕਰੋੜਾਂ ਰੁਪਇਆਂ ਵਿੱਚ ਹੁੰਦੀ ਹੈ। ਪੁਰਾਣੇ ਸਮੇਂ ਵਿੱਚ ਅਫੀਮ, ਭੁੱਕੀ ਜਾਂ ਸ਼ਰਾਬ ਕਿਸਮ ਦੇ ਟੀਕੇ, ਕਈ ਤਰ੍ਹਾਂ ਦੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਸੀ। ਕੁਝ ਦੇਸ਼ਾਂ ਵਿੱਚ ਨਸ਼ੀਲੇ ਪਦਾਰਥਾਂ ਦੀ ਖੇਤੀ ਕੀਤੀ ਜਾਂਦੀ ਹੈ। ਇਹਨਾਂ ਪਦਾਰਥਾਂ ਵਿੱਚ ਹੋਰ ਨਸ਼ੀਲੇ ਰਸਾਇਣ ਮਿਲਾ ਕੇ ਇਹਨਾਂ ਦੇ ਪ੍ਰਭਾਵ ਨੂੰ ਵਧਾਇਆ ਜਾਂਦਾ ਹੈ। ਨਸ਼ਾ ਤਿਆਰ ਕਰਨ ਅਤੇ ਇਸ ਨੂੰ ਮੰਡੀ ਵਿੱਚ ਵੇਚਣ ਤੱਕ ਦਾ ਕੰਮ ਕਰਨ ਲਈ ਨਸ਼ੇ ਦੇ ਵਪਾਰੀਆਂ ਨੇ ਬਹੁਤ ਗੁੰਝਲਦਾਰ ਜਾਲ ਵਿਛਾਇਆ ਹੋਇਆ ਹੈ। ਇਹਨਾਂ ਲੋਕਾਂ ਨੇ ਹੁਣ ਤਾਂ ਔਰਤਾਂ ਅਤੇ ਨਾਬਾਲਗ ਬੱਚਿਆਂ ਨੂੰ ਵੀ ਇਸ ਕਾਰੋਬਾਰ ਦਾ ਹਿੱਸਾ ਬਣਾ ਲਿਆ ਹੈ। ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਵਿੱਚ ਗਰਕਦੀ ਜਾ ਰਹੀ ਹੈ। ਕੋਈ ਵਿਰਲਾ ਪਰਿਵਾਰ ਹੀ ਅਜਿਹਾ ਲੱਭਦਾ ਹੈ ਜਿਹੜਾ ਇਸ ਤੋਂ ਬਚਿਆ ਹੋਵੇ। ਬਹੁਤੇ ਨੌਜਵਾਨ ਆਪਣੇ ਦੋਸਤ ਮਿੱਤਰਾਂ ਨੂੰ ਵੇਖ ਕੇ ਉਹਨਾਂ ਦੇ ਕਹਿਣ ਤੇ ਨਸ਼ਾ ਕਰਦੇ ਹਨ। ਕੁਝ ਨੌਜਵਾਨ ਫਿਲਮਾਂ ਅਤੇ ਟੈਲੀਵਿਜ਼ਨਾਂ ਨਾਟਕਾਂ ਵਿਚਲੇ ਨਸ਼ਈ ਕਿਰਦਾਰਾਂ ਦੇ ਪ੍ਰਭਾਵ ਅਧੀਨ ਨਸ਼ਾ ਕਰਨ ਲੱਗ ਜਾਂਦੇ ਹਨ।
ਸਾਹਿਬਾਨ, ਪਿੰਡ ਦੇ ਪਤਵੰਤੇ ਸੱਜਣ, ਭੈਣਾਂ, ਬੱਚੇ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਅੱਜ ਗੁਰੂ ਰਵਿਦਾਸ ਜੀ ਮਹਾਰਾਜ ਦੀ ਜੋ ਬਰਸੀ ਕਹਿ ਲਓ ਜਾਂ ਜਨਮ ਦਿਹਾੜਾ ਕਹਿ ਲਓ, ਉਹਦੇ ਸੰਬੰਧ ਦੇ ਵਿੱਚ ਇਕੱਠੇ ਹੋਏ ਹਾਂ। ਪਿੰਡ ਦੀ ਨੌਜਵਾਨਾਂ ਦੀ ਜਿਹੜੀ ਸਭਾ ਹੈ, ਉਹਨਾਂ ਨੇ ਬਹੁਤ ਮੁਸ਼ੱਕਤ ਦੇ ਨਾਲ ਇਹ ਪ੍ਰੋਗਰਾਮ ਜਿਹੜਾ ਹੈ ਆਰਗੇਨਾਈਜ਼ ਕੀਤਾ। ਦਾਸ ਨੂੰ ਹੁਕਮ ਹੋਇਆ ਪੰਜਾਬੀ ਮਾਂ ਬੋਲੀ ਬਾਰੇ ਕੁਝ ਵਿਚਾਰ ਆਪਣੇ ਪ੍ਰਸਤੁਤ ਕਰਨ ਦਾ। ਅਸੀਂ ਸਾਰੇ ਜਾਣਦੇ ਹਾਂ, ਹੁਣੇ ਹੀ ਬਹੁਤ ਸਾਰੇ ਬੱਚਿਆਂ ਨੇ ਭਾਸ਼ਣ ਮੁਕਾਬਲੇ ਦੇ ਵਿੱਚ ਪੰਜਾਬੀ ਮਾਤ ਭਾਸ਼ਾ ਦਾ ਜ਼ਿਕਰ ਕੀਤਾ। ਪੰਜਾਬੀ ਦੀਆਂ ਜਿਹੜੀਆਂ ਵਿਸ਼ੇਸ਼ਤਾਵਾਂ ਨੇ, ਉਹਦੇ ਬਾਰੇ ਆਪੋ ਆਪਣੇ ਵਿਚਾਰ ਪੇਸ਼ ਕੀਤੇ। ਬੱਚਿਆਂ ਨੇ ਫਰਮਾਇਆ ਕਿ 1967 ਦੇ ਵਿੱਚ ਲਛਮਣ ਸਿੰਘ ਗਿੱਲ ਜੀ ਦੀ ਸਰਕਾਰ ਸੀ ਪੰਜਾਬ ਦੇ ਵਿੱਚ, ਔਰ ਉਦੋਂ 13 ਅਪ੍ਰੈਲ ਨੂੰ ਪੰਜਾਬੀ ਜਿਹੜੀ ਆ, ਉਹਨੂੰ ਰਾਜ ਭਾਸ਼ਾ ਦੇ ਤੌਰ ਤੇ ਮਾਨਤਾ ਮਿਲੀ। ਔਰ ਸਾਨੂੰ ਇਹ ਵੀ ਪਤਾ ਕਿ ਤਕਰੀਬਨ 1000 ਵਰ੍ਹੇ ਤੋਂ ਇਹ ਜਿਹੜੀ ਭਾਸ਼ਾ ਹੈਗੀ ਆ, ਉਹ ਲਗਾਤਾਰ ਵਿਕਾਸ ਕਰ ਰਹੀ ਹੈ। ਇਤਿਹਾਸ ਦੇ ਵਿੱਚ ਅਸੀਂ ਪੜ੍ਹਿਆ ਕਿ ਨਾਥ ਜੋਗੀ ਹੋਏ ਨੇ, ਗੋਰਖਨਾਥ, ਸ਼ੰਭਰਨਾਥ, ਵਿਸ਼ੰਭਰਨਾਥ, ਬਹੁਤ ਸਾਰੇ ਨਾਥ ਜੋਗੀ। ਉਹਨਾਂ ਦੀ ਜਿਹੜੀ ਬੋਲੀ ਹੈ, ਉਹਨਾਂ ਦੀ ਜਿਹੜੇ ਲਿਖਤਾਂ ਹੈ, ਉਹਦੇ ਵਿੱਚ ਜੋ ਵੀ ਹੁਣ ਤੱਕ ਖੋਜਾਂ ਤੋਂ ਬਾਅਦ ਸਾਡੇ ਸਾਹਮਣੇ ਆਇਆ, ਉਹ ਪੰਜਾਬੀ ਦਾ ਪਹਿਲਾ ਰੂਪ ਸੀ। ਉਸ ਤੋਂ ਬਾਅਦ ਦੌਰ ਗੁਜ਼ਰਦਾ ਗਿਆ ਔਰ ਬਾਬਾ ਫਰੀਦ ਜੀ, ਜਿਨ੍ਹਾਂ ਨੂੰ ਸ਼ੇਖ ਫਰੀਦ ਕਹਿੰਦੇ ਆ, 1173 ਤੋਂ ਲੈ ਕੇ 1266 ਈਸਵੀ ਤੱਕ ਉਹ ਇਸ ਸੰਸਾਰ ਦੇ ਵਿੱਚ ਰਹੇ ਔਰ ਉਹਨਾਂ ਦੀਆਂ ਲਿਖਤਾਂ ਜਿਹੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਬਾਬਾ ਫਰੀਦ ਦੇ ਬਹੁਤ ਸਾਰੇ ਸ਼ਬਦ, ਸ਼ਲੋਕ ਜਿਹੜੇ ਆ ਪ੍ਰਸਤੁਤ ਕੀਤੇ ਗਏ ਆ ਔਰ ਉਸ ਪੰਜਾਬੀ ਨੂੰ ਸੁਧਰਿਆ ਹੋਇਆ ਰੂਪ ਕਿਹਾ ਜਾਂਦਾ। ਉਸ ਤੋਂ ਬਾਅਦ ਸਮਾਂ ਅੱਗੇ ਵਧਦਾ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਹੜੇ 1469 ਤੋਂ ਲੈ ਕੇ 1539 ਈਸਵੀ ਤੱਕ ਸੰਸਾਰ ਦੇ ਵਿੱਚ ਰਹੇ, ਦੇਸ਼ਾਂ ਦੇਸ਼ਾਂਤਰਾਂ ਦੀਆਂ ਉਹਨਾਂ ਨੇ ਯਾਤਰਾਵਾਂ ਕੀਤੀਆਂ ਔਰ ਜਿੱਥੇ ਇਲਾਹੀ ਸ਼ਕਤੀ ਜਿਹੜੀ ਹੈ, ਪਰਮੇਸ਼ਰ ਨਿਰੰਕਾਰ, ਉਹਦੇ ਨਾਲ ਸਾਨੂੰ ਸਭਨਾਂ ਨੂੰ ਜੋੜਨ ਦਾ ਉਹਨਾਂ ਨੇ ਉਪਰਾਲਾ ਕੀਤਾ ਔਰ ਬਹੁਤ ਹੀ ਮੁਕੱਦਸ ਜਿਹੜੀ ਬਾਣੀ ਹੈ ਉਹਨਾਂ ਦੀ, ਪਵਿੱਤਰ ਬਾਣੀ, ਉਹ ਲਿਖੀ ਗਈ। ਉਹਦੇ 'ਚ ਜਪਜੀ ਹੈ, ਦੱਖਣੀ ਓੰਕਾਰ ਹੈ, ਸਿੱਧ ਗੋਸ਼ਟ ਹੈ, ਬਾਰਾਂਮਾਂਹ ਰਾਗ ਤੁਖਾਰੀ ਹੈ। ਇਹ ਸਾਰੀਆਂ ਬਾਣੀਆਂ ਜਿਹੜੀਆਂ ਪੰਜਾਬੀ ਦਾ ਹੋਰ ਸੁਧਰਿਆ ਹੋਇਆ ਰੂਪ। ਔਰ ਉਸ ਤੋਂ ਬਾਅਦ ਅਸੀਂ ਸਾਰੇ ਜਾਣਦੇ ਹਾਂ ਕਿ 10 ਗੁਰੂ ਸਾਹਿਬਾਨ ਹੋਏ ਔਰ ਉਹਨਾਂ ਨੇ ਬਹੁਤ ਮਹਾਨ ਜਿਹੜੀਆਂ ਰਚਨਾਵਾਂ ਇਸ ਭਾਸ਼ਾ ਦੇ ਵਿੱਚ ਲਿਖੀਆਂ। ਪੰਜਾਬੀ ਭਾਸ਼ਾ ਨੱਕ ਨੂੰ ਮਿੱਠੀ ਬੋਲੀ ਹੈ। ਇਹਦੀ ਜਿਹੜੀ ਸ਼ਬਦਾਵਲੀ ਹੈ, ਉਹ ਬਹੁਤ ਹੀ, ਜਿਸ ਤਰ੍ਹਾਂ ਉਰਦੂ ਫਾਰਸੀ ਜਿਹੜੀ ਹੈ, ਪੂਰੀ ਦੁਨੀਆ ਦੇ ਵਿੱਚ ਹਜ਼ਾਰਾਂ ਹੀ ਭਾਸ਼ਾਵਾਂ ਨੇ, ਲੇਕਿਨ ਉਰਦੂ, ਫਾਰਸੀ ਔਰ ਪੰਜਾਬੀ ਇਹ ਇੱਕ ਮਰਦਾਨਾ ਭਾਸ਼ਾਵਾਂ ਦੇ ਵਿੱਚ ਆਉਂਦੀਆਂ ਔਰ ਬਹੁਤ ਹੀ ਭਾਰੇ ਭਾਰੇ, ਬਹੁਤ ਹੀ ਮਿੱਠੇ ਮਿੱਠੇ ਔਰ ਬਹੁਤ ਹੀ ਫਲੋ ਵਾਲੇ, ਵਹਾਅ ਵਾਲੇ ਜਿਹੜੇ ਸ਼ਬਦ ਹੈ, ਉਹ ਸਾਡੀ ਭਾਸ਼ਾ ਦੇ ਵਿੱਚ ਹੈ। ਔਰ ਅਸੀਂ ਸ਼ੁਕਰਗੁਜ਼ਾਰ ਹਾਂ ਇਸ ਸੰਸਥਾ ਨੇ ਜਿਸ ਤਰ੍ਹਾਂ ਉਪਰਾਲਾ ਕੀਤਾ, ਅਲੱਗ-ਅਲੱਗ ਵਿਸ਼ਿਆਂ ਦੇ ਉੱਪਰ ਬੱਚਿਆਂ ਨੇ ਆਪਣੇ ਵਿਚਾਰ ਪੇਸ਼ ਕੀਤੇ, ਮਾਤ ਭਾਸ਼ਾ ਦਾ ਜ਼ਿਕਰ ਹੋਇਆ ਔਰ ਇੱਕ ਬੱਚੀ ਨੇ ਬਹੁਤ ਹੀ ਖੂਬਸੂਰਤ ਢੰਗ ਦੇ ਨਾਲ ਜ਼ਿਕਰ ਕੀਤਾ ਕਿ ਦੁਨੀਆ ਦੇ ਵਿੱਚ ਅਨੇਕਾਂ ਭਾਸ਼ਾਵਾਂ, ਜਿਹੜੀ ਮਰਜ਼ੀ ਭਾਸ਼ਾ ਸਿੱਖ ਲਓ, ਅਗਰ ਤੁਸੀਂ ਆਪਣੀ ਮਾਤ ਭਾਸ਼ਾ ਦਾ ਵਿਆਕਰਣ ਨਹੀਂ ਸਿੱਖਿਆ, ਗ੍ਰਾਮਰ ਨਹੀਂ ਸਿੱਖੀ, ਤਾਂ ਫਿਰ ਦੂਜੀ ਭਾਸ਼ਾ ਸਿੱਖਣੀ ਜਿਹੜੀ ਬਹੁਤ ਔਖੀ ਹੋ ਜਾਂਦੀ ਹੈ। ਇਸ ਲਈ ਜੋ ਵਿਅਕਤੀ ਆਪਣੀ ਮਾਤ ਭਾਸ਼ਾ ਨੂੰ ਪ੍ਰਾਥਮਿਕਤਾ ਦੇ ਤੌਰ ਤੇ, ਪਹਿਲ ਦੇ ਤੌਰ ਤੇ, ਪ੍ਰਾਇਓਰਟੀ ਬੇਸਿਸ ਸਿੱਖਦਾ, ਉਹਦਾ ਵਿਆਕਰਨ ਸਿੱਖਦਾ ਕਿ ਭਾਸ਼ਾ ਜਿਹੜੀ ਉਹਦੇ 'ਚ ਸ਼ਬਦ ਕਿਵੇਂ ਬਣਦੇ ਆ, ਅੱਖਰ ਕੀ ਆ, ਇਹਦੀ ਲਿਪੀ ਕਿਹੋ ਜਿਹੀ ਆ, ਇਹਦੇ ਅੰਦਰ ਕਾਲ, ਸਮਾਸ, ਕਾਰਕ, ਵਧੀਆ ਢੰਗ ਨਾਲ ਅਸੀਂ ਵਿਆਕਰਨ ਸਿੱਖ ਲੈਂਦੇ ਹਾਂ, ਸਾਡਾ ਬੇਸ, ਸਾਡਾ ਮੁੱਢ ਜਿਹੜਾ ਹੈ, ਸਾਡੀ ਨੀਂਹ ਜਿਹੜੀ ਹੈ, ਅਗਰ ਪੁਖਤਾ ਹੋ ਗਈ ਤਾਂ ਦੂਜੀਆਂ ਭਾਸ਼ਾਵਾਂ, ਅੰਗਰੇਜ਼ੀ ਹੈ, ਫਾਰਸੀ ਹੈ, ਤਮਿਲ, ਕੰਨੜ, ਮਲਿਆਲਮ, ਜੋ ਵੀ ਭਾਸ਼ਾ ਹੈ, ਉਹ ਬੜੀ ਆਸਾਨੀ ਨਾਲ ਸਿੱਖੀ ਜਾ ਸਕਦੀ ਹੈ। ਸੋ ਜਿੰਨੇ ਵੀ ਅਧਿਆਪਕਾਂ ਨੇ ਦਾਸ ਨੂੰ ਪੜ੍ਹਾਇਆ, ਹਰ ਇੱਕ ਦਾ ਅਭਿਨੰਦਨ ਕਰਨ ਦੇ, ਹਰੇਕ ਦੇ ਪ੍ਰਤੀ ਜਿਹੜੀ ਸਾਡੀ ਸ਼ਰਧਾ ਹੈ, ਅਕੀਦਤ ਹੈ ਕਿ ਉਹਨਾਂ ਨੇ ਬਹੁਤ ਬਰੀਕੀਆਂ ਸਿਖਾਈਆਂ। ਮੈਨੂੰ ਯਾਦ ਹੈ ਕਿ ਸਾਡੇ ਪੰਜਾਬੀ ਦੇ ਅਧਿਆਪਕ ਹੁੰਦੇ ਸੀ ਮਾਸਟਰ ਜੋਗਿੰਦਰ ਸਿੰਘ ਜੀ, ਅੱਜ ਦੁਨੀਆ ਦੇ ਵਿੱਚ ਨਹੀਂ, ਲੇਕਿਨ ਉਹਨਾਂ ਦਾ ਜਿਹੜਾ ਯੋਗਦਾਨ ਹੈ, ਕੰਟਰੀਬਿਊਸ਼ਨ ਜਿਹੜਾ ਹੈ, ਉਹ ਬਹੁਤ ਮਹਾਨ ਹੈ ਔਰ ਅਸੀਂ ਨਮਨ ਕਰਦੇ ਹਾਂ ਐਸੇ ਅਧਿਆਪਕਾਂ ਨੂੰ ਜਿਨ੍ਹਾਂ ਨੇ ਸਾਨੂੰ ਸਾਡੀ ਮਾਤ ਭਾਸ਼ਾ ਦੇ ਨਾਲ ਜੋੜਿਆ, ਸਮਝਾਇਆ ਔਰ ਜੋ ਵਿਸ਼ੇਸ਼ਤਾਵਾਂ, ਬੇਸ਼ੱਕ ਬੱਚਿਆਂ ਦਾ ਪ੍ਰੋਗਰਾਮ ਹੈ ਔਰ ਬਹੁਤ ਸਾਰੇ ਪਤਵੰਤੇ ਸੱਜਣ, ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਨੇ, ਹਰ ਇੱਕ ਨੇ ਆਪੋ ਆਪਣੇ ਵਿਚਾਰ ਇੱਥੇ ਸਾਡੇ ਸਾਹਮਣੇ ਪੇਸ਼ ਕਰਨੇ ਆ। ਸਮੇਂ ਦੀ ਬਹੁਤ ਘਾਟ ਹੈ, ਸਮੇਂ ਦੀ ਨਜ਼ਾਕਤ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਬਹੁਤ ਹੀ ਸੰਖੇਪ ਰੂਪ ਦੇ ਵਿੱਚ ਮੈਂ ਆਪਣੀ ਗੱਲ ਕਰਨ ਦਾ ਯਤਨ ਕੀਤਾ ਕਿ ਅਸੀਂ ਅਗਰ ਆਪਣੀ ਮਾਤ ਭਾਸ਼ਾ ਦੀ ਕਦਰ ਕਰ ਲਾਂਗੇ, ਜਿਸ ਤਰ੍ਹਾਂ ਕਿਹਾ ਜਾਂਦਾ ਕਿ ਪਾਣੀ ਨੂੰ ਬਚਾਵਾਂਗੇ, ਰੁੱਖਾਂ ਨੂੰ ਬਚਾਵਾਂਗੇ, ਤਾਂ ਧਰਤੀ ਦੇ ਉੱਪਰ ਸਾਡਾ ਜਿਹੜਾ ਜੀਣਾ ਹੈ, ਉਹ ਥੋੜ੍ਹਾ ਲੰਬਾ ਹੋ ਜਾਏਗਾ। ਪ੍ਰਕਿਰਤੀ ਬਚੀ ਰਹੇਗੀ, ਧਰਤੀ ਬਚੀ ਰਹੇਗੀ, ਖੂਬਸੂਰਤੀ ਬਚੀ ਰਹੇਗੀ। ਇਸ ਲਈ ਗੁਜ਼ਾਰਿਸ਼ ਇਹੀ ਹੈ ਕਿ ਅਸੀਂ ਆਪਣੀ ਮਾਤ ਭਾਸ਼ਾ ਨੂੰ, ਇਹਦੀਆਂ ਵਿਸ਼ੇਸ਼ਤਾਵਾਂ ਨੂੰ ਸਮਝੀਏ ਔਰ ਬਹੁਤ ਬਰੀਕੀ ਨਾਲ, ਬਹੁਤ ਨੀਮਤਾ ਦੇ ਨਾਲ, ਬਹੁਤ ਗੰਭੀਰਤਾ ਦੇ ਨਾਲ ਕੋਸ਼ਿਸ਼ ਕਰਿਆ ਕਰੀਏ ਕਿ ਜਿੱਥੇ ਦੂਜੀਆਂ ਭਾਸ਼ਾਵਾਂ ਅਸੀਂ ਸਿੱਖਦੇ ਹਾਂ, ਉਹਦੇ ਨਾਲ ਕੋਸ਼ਿਸ਼ ਕਰੀਏ ਕਿ ਇਸ ਭਾਸ਼ਾ ਨੂੰ ਵੀ ਹੈ ਹੋਰ ਵਧੇ, ਹੋਰ ਸਿੱਖੀਏ ਔਰ ਇਹਦਾ ਫੈਲਾਅ ਕਰੀਏ, ਇਹਦੇ 'ਚ ਲਿਖਤਾਂ ਲਿਖੀਏ, ਗੀਤ ਲਿਖੀਏ। ਜਿਸ ਤਰ੍ਹਾਂ ਰਣਜੀਤ ਸਿੰਘ ਜੀ ਬੈਠੇ ਆ, ਮੇਰੇ ਸਾਥੀ, ਬਹੁਤ ਖੂਬਸੂਰਤ ਗੀਤ ਲਿਖਦੇ ਆ, ਨਾਲ ਗਾਇਕ ਆਏ ਹੋਏ ਉਹਨਾਂ ਦੇ, ਉਹਨਾਂ ਨੇ ਬਹੁਤ ਵਧੀਆ ਰਚਨਾਵਾਂ ਜਿਹੜੀਆਂ ਲਿਖੀਆਂ। ਔਰ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਬਾਲੀਵੁੱਡ ਦੇ ਵਿੱਚ ਬੱਚੇ ਅੱਜ ਕੱਲ੍ਹ ਫਿਲਮਾਂ ਦੇ ਨਾਲ, ਰੀਲਾਂ, ਫੇਸਬੁੱਕ ਆ, ਸੋਸ਼ਲ ਮੀਡੀਆ ਉਹਦੇ ਨਾਲ ਜੁੜੇ ਆ ਕਿ ਪੰਜਾਬੀ ਜ਼ੁਬਾਨ ਦੇ ਜਿਹੜੇ ਜਾਂ ਪੰਜਾਬੀ ਖਿੱਤੇ ਦੇ ਜਿਹੜੇ ਮਹਾਨ ਅਦਾਕਾਰ ਹੋਏ ਆ, ਤੇ ਪ੍ਰਿਥਵੀ ਰਾਜ ਕਪੂਰ ਹੈ, ਰਾਜ ਕਪੂਰ ਦਾ ਪੂਰਾ ਖਾਨਦਾਨ, ਤਕਰੀਬਨ ਪੰਜ ਛੇ ਪੀੜ੍ਹੀਆਂ ਜਿਹੜੀਆਂ, ਤੇ ਧਰਮਿੰਦਰ ਸਿੰਘ ਦਿਓਲ ਹੈ, ਉਹਦੇ ਅੱਗੇ ਤਿੰਨ ਚਾਰ ਪੀੜ੍ਹੀਆਂ ਅੱਜ ਤੱਕ ਚੱਲ ਰਹੀਆਂ। ਬਹੁਤ ਸਾਰੇ ਦੇਵ ਆਨੰਦ ਵਰਗੇ ਜਿਹੜੇ, ਤਾਂ ਜਿੰਨੇ ਵੀ ਮਹਾਨ ਜਿਹੜੇ ਆ ਫਿਲਮਾਂ ਦੇ ਵਿੱਚ, ਉਹ ਸਾਰੇ ਪੰਜਾਬੀ। ਇਸੇ ਤਰ੍ਹਾਂ ਅਸੀਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਵੱਡੇ ਵੱਡੇ ਜਿਹੜੇ ਦੇਸ਼ ਆ, ਜਿਨ੍ਹਾਂ ਦੇਸ਼ਾਂ ਤੋਂ ਪ੍ਰੇਰਨਾ ਲੈਂਦੇ ਹਾਂ, ਉੱਥੇ ਵੱਡੇ ਵੱਡੇ ਉਦਯੋਗਪਤੀ, ਵੱਡੇ ਵੱਡੇ ਮਿਹਨਤਕਸ਼, ਜਿਨ੍ਹਾਂ ਨੇ ਵੱਡੀਆਂ ਵੱਡੀਆਂ
ਤੇ ਫਿਰ ਮੈਂ ਬੇਨਤੀ ਕਰੂੰਗਾ ਗੋਲਡੀ ਬੱਚਨ ਜੀ ਨੂੰ, ਉਹ ਵੀ ਆਪਣੇ 5 ਮਿੰਟ ਦੇ ਵਿੱਚ ਸਾਡੇ ਬੱਚਿਆਂ ਨੂੰ ਕੁਝ ਸੰਬੋਧਨ ਕਰਕੇ ਜਾਣਗੇ। ਹੁਣ ਜਸਵੰਤ ਭਾਰਤੀ ਜੀ ਆਉਣ, ਫਿਰ ਦਵਿੰਦਰ ਸਿੰਘ ਸਲੇਮਪੁਰੀ ਜੀ ਵੀ ਸਾਡੇ ਬੱਚਿਆਂ ਨੂੰ ਕੁਝ ਸੰਬੋਧਨ ਕਰਨਗੇ। ਜਸਵੰਤ ਭਾਰਤੀ।
ਨੇ ਇਹਨਾਂ ਨੂੰ ਬੱਚਿਆਂ ਨੂੰ ਬਾਹਰ ਕੱਢ ਲਈ ਹੁਣ। ਦਿਨਾ ਹੀ ਦਿਨਾ।
ਚਲੋ, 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 ਚਲੋ। ਇਹ ਬੱਚੇ ਪਾ ਲੈਂਦੇ ਜਦੋਂ ਤੁਸੀਂ ਉੱਥੇ ਚੇਅਰ ਤੇ ਬੈਠ ਜਾਓ ਜਾ ਕੇ, ਇੱਧਰੋਂ ਹੁਣ ਪਵਾ ਲਈਏ ਆਪਾਂ। ਠੀਕ ਹੈ ਨਾ? ਹਾਂਜੀ। ਮਾਤਾਵਾਂ ਜਿਹੜੀਆਂ ਆਪਣੀਆਂ ਆਈਆਂ ਹੋਈਆਂ, ਉਹਨਾਂ ਤੋਂ ਵੀ ਕਰਵਾ ਲਈਏ ਨਾ। ਆਇਓ ਤੁਸੀਂ ਆਪਾਂ ਬਾਕੀ ਸਟੇਜ ਉੱਤੇ ਬੈਠਦੇ ਹਾਂ। ਭਾਰਤੀ ਨੂੰ ਸਨਮਾਨ ਕਰਦੇ ਨੇ ਤੇ ਨਾਲ ਹੀ ਉਹਨਾਂ ਨੂੰ ਅਸੀਂ 5 ਮਿੰਟ। ਤੇ ਮਾਲਵੇ ਦੇ ਗਾਇਕ ਨੇ ਜਿਹੜੇ, ਇਹਨਾਂ ਨੇ ਅਸੀਂ ਜਦੋਂ ਗਏ ਤਾਂ ਕਿਹਾ ਗਿਆ ਤੇ ਉਹਨਾਂ ਨੂੰ ਸਨਮਾਨ ਕੀਤਾ ਜਾਊਗਾ। ਚਲਾਇਆ ਇਹਨਾਂ ਨੇ, ਜਿਸ ਵਿੱਚ NRI ਵੀਰ ਮਦਦ ਕਰਦੇ ਨੇ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।
ਹਾਂਜੀ, ਹੁਣ ਪਲੀਜ਼।